ਅੱਜ ਪੱਚੀ ਛੱਬੀ ਜੂਨ ਉੱਨੀ ਸੌ ਤਿਹੱਤਰ ਨੂੰ ਲਾਈ ਐਮਰਜੈਂਸੀ ਦੀ ਗੱਲ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ, ਉਸ ਨੂੰ ਸਮਝਣ ਵਾਸਤੇ ਇਕੱਠੇ ਹੋਏ ਹਾਂ। ਉਸ ਵੇਲੇ ਉਸ ਐਮਰਜੈਂਸੀ ਦੀ ਕੀ ਖਾਸੀਅਤ ਸੀ ਜਾਂ ਕੀ ਖਸਲਤ ਸੀ ਤੇ ਅੱਜ ਦੇ ਸੰਦਰਭ ਦੇ ਵਿੱਚ ਦੇਖਦੇ ਹੋਏ ਅਸੀਂ ਉਸ ਨੂੰ ਕਿਵੇਂ ਸਮਝ ਸਕਦੇ ਹਾਂ ਤੇ ਉਹਦੇ ਨਾਲ ਅੱਜ ਦੇ ਹਾਲਾਤ ਕਿਹੋ ਜਿਹੇ ਹੈ, ਕੀ ਉਹੋ ਜਿਹੇ ਹੈ ਜਾਂ ਉਸ ਤੋਂ ਕੁਝ ਬਿਹਤਰ ਹੈ ਜਾਂ ਉਸ ਤੋਂ ਬਦਤਰ ਹੋਏ ਹੋਏ ਹੈ, ਇਸ ਕਿਸਮ ਦੀ ਗੱਲ ਕਰਨ ਦੀ ਲੋੜ ਹੈ। ਬਹੁਤ ਸੰਖੇਪ ਦੇ ਵਿੱਚ ਜੇ ਐਮਰਜੈਂਸੀ ਲਾਉਣ ਵਾਲੇ ਸਮੇਂ ਦੀ ਗੱਲ ਕਰਨੀ ਹੋਵੇ ਤਾਂ ਉਸ ਦਾ ਇੱਕ ਵਿਸਥਾਰ ਸਿਰਫ ਇੰਨਾ ਹੈ ਕਿ ਇੰਦਰਾ ਗਾਂਧੀ ਨੂੰ ਉਸ ਵੇਲੇ ਦੀ ਪਾਰਲੀਮੈਂਟਰੀ ਸੀਟ ਤੋਂ ਕਿਹਾ ਗਿਆ ਕਿ ਉਹ ਨਜਾਇਜ਼ ਤੌਰ ਤੇ ਚੁਣ ਕੇ ਆਈ ਹੈ। ਉਸ ਤੋਂ ਬਾਅਦ ਉਸ ਹਾਲਾਤ ਨੂੰ ਕਾਬੂ ਕਰਨ ਦੇ ਵਾਸਤੇ, ਆਪਣੀ ਹਕੂਮਤ ਨੂੰ ਹੋਰ ਲੰਬਾ ਕਰਨ ਦੇ ਵਾਸਤੇ ਉਸ ਨੇ ਜੋ ਸੰਵਿਧਾਨ ਦੀ ਧਾਰਾ ਹੈਗੀ ਹੈ ਅੰਦਰੂਨੀ ਐਮਰਜੈਂਸੀ ਲਾਉਣ ਦੀ, ਉਹਦੀ ਵਰਤੋਂ ਕਰਦੇ ਹੋਏ ਉਸ ਨੇ ਐਮਰਜੈਂਸੀ ਨਾਫਜ਼ ਕੀਤੀ ਤੇ ਨਾਲ ਹੀ ਜਿੰਨੇ ਤੁਹਾਡੇ ਮੌਲਿਕ ਅਧਿਕਾਰ ਤੁਹਾਨੂੰ ਮਿਲੇ ਹੋਏ ਹੁੰਦੇ ਆ, ਉਹ ਸਸਪੈਂਡ ਹੋ ਗਏ। ਲਗਭਗ ਸਾਰੀਆਂ ਵਿਰੋਧੀ ਪਾਰਟੀਆਂ ਦੇ ਨੇਤਾ ਜਾਂ ਕੁਝ ਕਾਂਗਰਸ ਦੇ ਨੇਤਾ ਜਿਹੜੇ ਇੰਦਰਾ ਗਾਂਧੀ ਤੋਂ ਕੁਝ ਵੱਖਰੀ ਸੋਚ, ਵੱਖਰੀ ਗੱਲ ਰੱਖਦੇ ਸਨ, ਉਹ ਗ੍ਰਿਫਤਾਰ ਕੀਤੇ ਗਏ। ਤੇ ਉਹਦੇ ਨਾਲ ਨਾਲ ਜਿਹੜੀ ਗੱਲ ਮੇਰਾ ਖਿਆਲ ਸਾਨੂੰ ਇਸ ਵੇਲੇ ਜ਼ਰੂਰ ਜ਼ੋਰ ਦੇ ਕੇ ਕਹਿਣੀ ਚਾਹੀਦੀ ਹੈ ਕਿ ਜਿਹੜੇ ਇੱਕ ਭਵਿੱਖ ਦੇ ਵਿੱਚ ਚੰਗੀ ਤਬਦੀਲੀ ਦੀ ਆਸ ਦੇ ਸਿਰ ਤੇ ਇੱਕ ਆਪਣੇ ਸੋਚ ਦੇ ਮੁਤਾਬਕ ਰਾਜਨੀਤਿਕ ਜਾਂ ਟ੍ਰੇਡ ਯੂਨੀਅਨ ਜਾਂ ਕਿਸਾਨੀ ਦੇ ਫਰੰਟ ਤੇ, ਵਿਦਿਆਰਥੀਆਂ ਦੇ ਫਰੰਟ ਤੇ, ਨੌਜਵਾਨਾਂ ਦੇ ਫਰੰਟ ਤੇ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਵੀ ਉਸ ਵੇਲੇ ਗ੍ਰਿਫਤਾਰ ਕੀਤਾ ਗਿਆ ਜਾਂ ਜੋ ਕਾਬੂ ਨਹੀਂ ਆਏ, ਉਹਨਾਂ ਨੇ ਯਾਦਾਂ ਸਾਂਝੀ ਕੀਤੀ। ਅਰਸ਼ਪਾਲ ਹੋਣੀ ਬੈਠੇ ਆ ਇੱਥੇ, ਕਿ ਜਿਨ੍ਹਾਂ ਨੇ ਰੂਪੋਸ਼ੀ ਦੀ ਜ਼ਿੰਦਗੀ ਉਹ ਡੇਢ ਦੋ ਸਾਲ ਗੁਜ਼ਾਰੀ। ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿ ਆਪਾਂ ਐਮਰਜੈਂਸੀ ਨੂੰ ਕਿਸ ਤਰੀਕੇ ਨਾਲ ਸਮਝੀਏ। ਮੈਂ ਉਸ ਸੰਬੰਧ ਵਿੱਚ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਇੱਕ ਵਿਚਾਰ ਜਿਹੜਾ ਆਮ ਤੌਰ ਤੇ ਆਉਂਦਾ ਹੈ, ਜੋ ਜਿਵੇਂ ਦੱਸਿਆ ਡਾਕਟਰ ਘੁੰਮਣ ਨੇ ਪਹਿਲਾਂ, ਜੋ ਸਤਿਆਪਾਲ ਜੈਨ ਦੇ ਬਿਆਨ ਦੇ ਵਿੱਚ ਪਿਆ ਹੈ ਵੀ ਕੋਈ ਵੀ ਹਕੂਮਤ ਸੰਵਿਧਾਨ ਦੀ ਵਰਤੋਂ ਕਰਕੇ ਤੇ ਜਿਹੜੀ ਮਰਜ਼ੀ ਹਕੂਮਤ ਹੋਵੇ, ਉਹ ਐਮਰਜੈਂਸੀ ਨਾ ਲਾ ਸਕੇ, ਕਿ ਹਕੂਮਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਤੇ ਜੇ ਅਗਰ ਵਿਆਖਿਆ ਕਰਨੀ ਵੀ ਇਸ ਗੱਲ ਦੀ, ਤੇ ਇਹੀ ਸਤਪਾਲ ਜਾਨ ਜੈਨ ਦੀ ਪਾਰਟੀ, ਭਾਰਤੀ ਜਨਤਾ ਪਾਰਟੀ ਜੋ ਇਸ ਵੇਲੇ ਰਾਜ ਕਰ ਰਹੀ ਹੈ, ਉਹ ਐਮਰਜੈਂਸੀ ਨੂੰ ਸਿਰਫ ਤੇ ਸਿਰਫ ਜੋ ਇੰਦਰਾ ਗਾਂਧੀ ਜਾਂ ਉਸਦੇ ਖਾਨਦਾਨ ਨੇ ਆਪਣੀ ਹਕੂਮਤ ਨੂੰ ਲੰਬੇ ਸਮੇਂ ਵਾਸਤੇ ਕਾਇਮ ਰੱਖਣਾ ਸੀ, ਸਿਰਫ ਉਸ ਦੇ ਸੰਦਰਭ ਵਿੱਚ ਉਹ ਐਮਰਜੈਂਸੀ ਨੂੰ ਦੇਖਦੇ ਆ ਤੇ ਉਹਦੀ ਨਿੰਦਿਆ ਕਰਦੇ ਆ। ਇਸ ਤੋਂ ਵੱਧ ਉਹਨਾਂ ਦਾ ਲੋਕਾਂ ਦੇ ਅਧਿਕਾਰਾਂ ਨਾਲ ਜਾਂ ਲੋਕ ਜੋ ਅਧਿਕਾਰ ਮਾਣ ਸਕਦੇ ਆ ਉਹਨਾਂ ਨਾਲ ਇਹਨਾਂ ਪਾਰਟੀਆਂ ਦਾ ਕੋਈ ਵਾਹ ਵਾਸਤਾ ਨਹੀਂ ਹੈ। ਇਹਦੇ ਨਾਲ ਮੈਂ ਇੱਕ ਗੱਲ ਹੋਰ ਜੋੜਨੀ ਚਾਹੁੰਦਾ ਕਿ ਜਿਸ ਵੇਲੇ ਐਮਰਜੈਂਸੀ ਲੱਗੀ ਹੈ, ਉਸ ਵੇਲੇ ਰਾਜਨੀਤਿਕ ਹਾਲਾਤ ਕਿਹੜੇ ਸਨ, ਉਹਦੇ ਦੋ ਤਿੰਨ ਪਹਿਲੂ ਹੈ, ਮੈਂ ਇੱਕ ਦੋ ਤਿੰਨ ਕਰਕੇ ਗਿਣਾ ਦਿਆਂਗਾ। ਨੰਬਰ ਇੱਕ, ਲਗਭਗ ਹਿੰਦੁਸਤਾਨ ਦੇ ਵੱਡੇ ਹਿੱਸੇ 'ਚ, ਖਾਸ ਤੌਰ ਤੇ ਉੱਤਰੀ ਹਿੱਸੇ ਦੇ ਵਿੱਚ, ਜੈ ਪ੍ਰਕਾਸ਼ ਨਾਰਾਇਣ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਅੰਦੋਲਨ ਚੱਲ ਰਿਹਾ ਸੀ, ਜਿਹਦਾ ਸੰਬੰਧ ਆਪਣੇ ਤੌਰ ਤੇ ਸਿਰਫ ਤੇ ਸਿਰਫ ਉਸ ਵੇਲੇ ਜੋ ਹਕੂਮਤ ਸੀ, ਇਹ ਕਹਿ ਕੇ ਕਿ ਉਹ ਸੰਵਿਧਾਨ ਦੇ ਅਨੁਸਾਰ ਨਹੀਂ ਚੱਲ ਰਹੀ, ਉਸ ਨੂੰ ਪਾਸੇ ਕਰਨ ਦਾ ਸੀ।
ਔਰ ਉਹਦੇ ਵਾਸਤੇ ਯਾਦ ਰੱਖਣ ਦੀ ਲੋੜ ਹੈ ਕਿ ਜਦੋਂ ਤੋਂ ਉਹ ਗੁਜਰਾਤ ਤੋਂ ਉਹ ਲਹਿਰ ਸ਼ੁਰੂ ਹੋਈ ਸੀ, ਉਸ ਵੇਲੇ ਤੋਂ ਲੈ ਕੇ ਉਸ ਲਹਿਰ ਦਾ ਤਾਣਾ ਬਾਣਾ, ਉਸ ਲਹਿਰ ਦੀ ਜਥੇਬੰਦਕ ਸ਼ਕਤੀ ਮੁੱਖ ਤੌਰ ਤੇ ਰਾਸ਼ਟਰੀ ਸਵੈਮ ਸੇਵਕ ਸੰਘ ਤੇ ਉਹਦੀਆਂ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਵਰਗੀਆਂ ਜਿਹੜੀਆਂ ਜਥੇਬੰਦੀਆਂ, ਉਹ ਚਲਾ ਰਹੀਆਂ ਸਨ। ਇਹ ਗੱਲ ਆਪਣੇ ਤੌਰ ਤੇ ਬਹੁਤ ਮਹੱਤਵਪੂਰਨ ਹੈ, ਉਹ ਸਾਨੂੰ ਯਾਦ ਰੱਖਣ ਦੀ ਲੋੜ ਹੈ। ਇਸ ਕਰਕੇ ਜਿਸ ਵੇਲੇ ਐਮਰਜੈਂਸੀ ਲੱਗਦੀ ਹੈ, ਉਸ ਵੇਲੇ ਜੋ ਰਾਜ ਦਾ ਸੰਕਟ ਸੀ, ਜੋ ਉਸ ਵੇਲੇ ਗੰਭੀਰ ਰੂਪ ਪੈਦਾ ਹੋ ਰਿਹਾ ਸੀ, ਉਸ ਰਾਜ ਦੇ ਸੰਕਟ ਦਾ ਇੱਕ ਪਹਿਲੂ ਜੋ ਉਸ ਵੇਲੇ ਦੇ ਰਾਜ ਕਰਨ ਵਾਲੇ ਹਿੱਸੇ ਸਨ, ਚਾਹੇ ਸਰਕਾਰ ਵਿੱਚ ਸਨ, ਚਾਹੇ ਸਰਕਾਰ ਤੋਂ ਵਿਰੋਧੀ ਸਨ, ਉਹਨਾਂ ਦੇ ਆਪਸੀ ਭੇੜ ਦੇ ਵਿੱਚੋਂ ਐਮਰਜੈਂਸੀ ਲੱਗਣ ਦਾ ਇੱਕ ਅਮਲ ਸ਼ੁਰੂ ਹੁੰਦਾ। ਪਰ ਇਹਦੇ ਨਾਲ ਨਾਲ ਸਾਨੂੰ ਉਸ ਸਮੇਂ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਹੈ ਜਿਸ ਸਮੇਂ ਤੇ ਐਮਰਜੈਂਸੀ ਲਾਈ ਗਈ ਸੀ। ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਪਹਿਲੂ ਜਿਹੜੀ ਉੱਨੀ ਸੌ ਚੁਹੱਤਰ ਦੀ ਰੇਲਵੇ ਹੜਤਾਲ ਸੀ, ਜਿਹੜੀ ਉਸ ਵੇਲੇ ਹਿੰਦੁਸਤਾਨ ਭਰ ਦੇ ਵਿੱਚ, ਪੰਜਾਬ 'ਚ ਵੀ, ਬੰਗਾਲ 'ਚ ਵੀ, ਬਿਹਾਰ 'ਚ ਵੀ, ਹੋਰ ਬਹੁਤ ਥਾਵਾਂ ਤੇ ਜਿਹੜੀ ਇੱਕ ਸੰਘਰਸ਼ਮਈ, ਖਾੜਕੂ, ਧਰਮ ਨਿਰਪੱਖ ਵਿਦਿਆਰਥੀਆਂ ਦੀ ਤੇ ਨੌਜਵਾਨਾਂ ਦੀ ਲਹਿਰ ਸੀ, ਇੱਕ ਉਹਦਾ ਇੱਕ ਵੱਡਾ ਹਿੱਸਾ ਸੀ ਉਸ ਹਾਲਾਤ ਨੂੰ ਸਮਝਣ ਦਾ। ਇਹ ਦੋ ਗੱਲਾਂ ਧਿਆਨ ਰੱਖੇ ਬਗੈਰ ਸਾਨੂੰ ਐਮਰਜੈਂਸੀ ਦੀ ਜਿਹੜੀ ਇੱਕ ਖਸਲਤ ਹੈ, ਉਹਨੂੰ ਸਮਝਣਾ ਮੁਸ਼ਕਲ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਜਿੱਥੇ ਇੱਕ ਪਾਸੇ ਵਿਰੋਧੀ ਪਾਰਟੀਆਂ ਦੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਜਿਹੜੇ ਲੋਕ ਪੱਖੀ ਸੰਘਰਸ਼ੀਲ ਜਥੇਬੰਦੀਆਂ ਸਨ, ਉਹਨਾਂ ਦੇ ਆਗੂਆਂ ਨੂੰ ਜਾਂ ਉਹਨਾਂ ਦੇ ਕਾਰਕੁਨਾਂ ਨੂੰ ਉਸੇ ਵੇਲੇ ਤੁਰੰਤ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀਆਂ ਗਤੀਵਿਧੀਆਂ ਤੇ ਮੁਕੰਮਲ ਤੌਰ ਤੇ ਰੋਕ ਉਸ ਵੇਲੇ ਲਾਈ ਗਈ। ਇਹਦਾ ਅਰਥ ਇਹ ਹੈ ਕਿ ਜਿਹੜਾ ਸਾਨੂੰ ਇਸ ਵੇਲੇ, ਮੇਰਾ ਖਿਆਲ ਹੈ ਕਿ ਜ਼ੋਰ ਦੇ ਕੇ ਕਹਿਣਾ ਚਾਹੀਦਾ ਹੈ ਕਿ ਰਾਜ ਦਾ ਸੰਕਟ ਕੱਲਾ ਰਾਜ ਕਰਦੀਆਂ ਪਾਰਟੀਆਂ ਦੇ ਆਪਸੀ ਭੇੜ ਦਾ ਸੰਕਟ ਨਹੀਂ ਹੁੰਦਾ। ਰਾਜ ਦੇ ਸੰਕਟ ਦੇ ਪਿੱਛੇ ਉਸ ਵੇਲੇ ਕਿਹੋ ਜਿਹੀ ਆਰਥਿਕਤਾ ਹੈ, ਕਿਸ ਕਿਸਮ ਦੇ ਆਰਥਿਕ ਸੰਕਟ ਉਦੋਂ ਪੈਦਾ ਹੋਏ ਵੇ ਹੈ ਤੇ ਉਸ ਆਰਥਿਕ ਸੰਕਟ ਦੇ ਖਿਲਾਫ ਜਾਂ ਇਹਦੇ ਨਾਲ ਨਾਲ ਸੱਭਿਆਚਾਰਕ ਤੇ ਰਾਜਸੀ ਸੰਕਟ ਦੇ ਖਿਲਾਫ ਜੇ ਕਿਸੇ ਮੁਲਕ ਦੇ ਅੱਡ-ਅੱਡ ਹਿੱਸਿਆਂ ਦੇ ਵਿੱਚ ਰੋਸ ਨਾਲ ਭਰਪੂਰ ਸੰਘਰਸ਼ ਹੋ ਰਹੇ ਹੈ, ਮੁਜ਼ਾਹਰੇ ਹੋ ਰਹੇ ਹੈ, ਜਿਹੜੀ ਉਹ ਰਾਜਨੀਤੀ ਹੈ, ਉਹ ਰਾਜਨੀਤੀ ਉਦੋਂ ਤਕੜੀ ਵੀ ਹੁੰਦੀ ਹੈ, ਅੱਗੇ ਵੱਧਦੀ ਹੈ ਤੇ ਇਹ ਰਾਜ ਹਮੇਸ਼ਾ ਉਹੋ ਜਿਹੀ ਰਾਜਨੀਤੀ ਨੂੰ ਆਪਣੇ ਕਾਨੂੰਨ ਦੇ ਜ਼ੋਰ ਦੇ ਨਾਲ ਤੇ ਬਹੁਤ ਵਾਰੀ ਕਾਨੂੰਨ ਤੋਂ ਬਾਹਰ ਜਾ ਕੇ ਦਬਾਉਣ ਦੇ ਰਾਹ ਪੈਂਦਾ ਹੈ। ਤੇ ਐਮਰਜੈਂਸੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ, ਇਹ ਇਕੱਲਾ ਕਾਰਾ ਸਿਰਫ ਤੇ ਸਿਰਫ ਹਕੂਮਤਾਂ ਦੇ ਆਉਣ ਜਾਣ ਦਾ ਮਸਲਾ ਨਹੀਂ ਹੈ। ਹਕੂਮਤ ਕੋਈ ਵੀ ਆਵੇ, ਉਹ ਐਮਰਜੈਂਸੀ ਲਾ ਕੇ ਜਾਂ ਬਹੁਤ ਵਾਰ ਜਿਵੇਂ ਹੁਣ ਹੈ, ਐਮਰਜੈਂਸੀ ਲਾਏ ਤੋਂ ਬਗੈਰ ਉਹੋ ਜਿਹੇ ਜਾਂ ਉਸ ਤੋਂ ਭੈੜੇ ਹਾਲਾਤ ਪੈਦਾ ਕਰਕੇ ਤੇ ਸਾਡੇ ਇਹਨਾਂ ਸੰਘਰਸ਼ੀਲ ਤਬਕਿਆਂ ਦੇ ਉੱਤੇ ਆਪਣੇ ਜ਼ੁਲਮ ਦੀ ਤਲਵਾਰ ਹਮੇਸ਼ਾ ਉਹ ਤਿੱਖੀ ਰੱਖਦੇ ਆ। ਪਰ ਇਹ ਮੇਰਾ ਖਿਆਲ ਹੈ ਕਿ ਇਹ ਸਮਝ ਆਪਣੇ ਤੌਰ ਤੇ ਸਾਨੂੰ ਉਸ ਹਾਲਾਤ ਨੂੰ ਸਮਝਣ ਵਿੱਚ ਮੁਕੰਮਲ ਤੌਰ ਤੇ ਸਹਾਈ ਨਹੀਂ ਹੋ ਸਕਦੀ। ਜੇ ਅਸੀਂ ਉਸ ਹਾਲਾਤ ਨੂੰ ਵਿਚਾਰਧਾਰਕ ਤੌਰ ਤੇ ਸਮਝਣਾ ਚਾਹੁੰਦੇ ਹਾਂ, ਤਾਂ ਸਾਨੂੰ ਇਸ ਦੇ ਪਿਛੋਕੜ ਦੇ ਵਿੱਚ ਕੁਝ ਗੱਲਾਂ ਨੂੰ ਵਿਚਾਰਧਾਰਕ ਤੌਰ ਤੇ ਸਮਝਣ ਦੀ ਲੋੜ ਹੈ। ਉਹ ਕੀ ਹੈ? ਮੈਂ ਪਹਿਲੀ ਗੱਲ ਬੜੇ ਜ਼ੋਰ ਨਾਲ ਕਹਿਣੀ ਚਾਹੁੰਦਾ ਇੱਕ ਬਿਆਨ ਦੇ ਤੌਰ ਤੇ ਕਿ ਹਿੰਦੁਸਤਾਨ ਜਾਂ ਹਿੰਦੁਸਤਾਨ ਵਰਗੇ ਹੋਰ ਮੁਲਕ, ਜੇ ਉਹਨਾਂ ਦੇ ਰਾਜ ਦੀ ਖਸਲਤ ਨੂੰ ਸਮਝਣਾ ਹੋਵੇ ਤਾਂ ਉਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਅਸੀਂ ਇੱਕ ਗੱਲ ਨੂੰ ਆਪਣੇ ਪੱਲੇ ਬੰਨ੍ਹੀਏ ਕਿ ਸਾਡਾ ਰਾਜ ਮੁੱਖ ਤੌਰ ਤੇ ਜੋ ਇੱਥੇ ਬਰਤਾਨਵੀ ਰਾਜ ਦਾ ਬਸਤੀਵਾਦੀ ਹਕੂਮਤ ਸੀ, ਜੋ ਬਸਤੀਵਾਦ ਦੇ ਹਾਲਾਤ ਹੁੰਦੇ ਆ ਰਾਜਸੀ ਤੇ ਆਰਥਿਕ, ਉਹ ਬਸਤੀਵਾਦੀ ਰਾਜ ਦਾ ਜੋ ਵਿਚਾਰਧਾਰਕ ਚੌਖਟਾ ਹੈ, ਉਸ ਤੋਂ ਬਾਹਰ ਜਾ ਕੇ ਅਸੀਂ ਆਪਣੇ ਰਾਜ ਨੂੰ ਨਹੀਂ ਸਮਝ ਸਕਦੇ। ਇਹਦੇ ਕੁਝ ਇਤਿਹਾਸਕ ਤੇ ਵਿਚਾਰਧਾਰਕ ਕਾਰਨ ਹੈ। ਮੈਂ ਦੋ ਹਾਲਾਤਾਂ ਦਾ ਬਿਆਨ ਕਰਨਾ ਚਾਹੂੰਗਾ। ਨੰਬਰ ਇੱਕ ਕਿ ਜਿਹੜਾ ਮਾਡਰਨ ਰਾਜ ਹੈ ਜੋ ਦੁਨੀਆ 'ਚ ਆਉਂਦਾ ਹੈ, ਉਹ ਮਾਡਰਨ ਰਾਜ ਸਾਡੇ ਮੁਲਕਾਂ 'ਚ ਨਹੀਂ ਆਇਆ। ਉਹ ਮਾਡਰਨ ਰਾਜ ਲਗਭਗ ਪੰਦਰਵੀਂ ਸੋਲ੍ਹਵੀਂ ਸਦੀ ਦੇ ਵਿੱਚ ਯੂਰਪ 'ਚ ਆਉਂਦਾ ਹੈ ਤੇ ਯੂਰਪ ਦੇ ਵਿੱਚ ਉਸ ਵੇਲੇ ਤਰੱਕੀ ਵਿਗਿਆਨ ਦੀ ਹੋ ਰਹੀ ਸੀ, ਤਰੱਕੀ ਟੈਕਨੋਲੋਜੀ ਦੀ ਹੋ ਰਹੀ ਸੀ। ਵਿਗਿਆਨ ਤੇ ਟੈਕਨੋਲੋਜੀ ਤਰੱਕੀ ਦੇ ਕਰਕੇ ਉੱਥੇ ਨਵੀਆਂ ਮਨੁੱਖੀ ਤੇ ਜਮਹੂਰੀ ਕਦਰਾਂ ਕੀਮਤਾਂ ਪੈਦਾ ਹੋ ਰਹੀਆਂ ਸਨ ਤੇ ਤਕੜੀਆਂ ਹੋ ਰਹੀਆਂ ਸਨ। ਇੱਕ ਪਾਸਾ ਇਹ ਹੈ ਆਧੁਨਿਕਤਾ ਕਿ ਯੂਰਪੀ ਸੰਦਰਭ ਦੇ ਵਿੱਚ ਆਧੁਨਿਕ ਰਾਜ ਆਪਣੇ ਨਾਲ ਵਿਚਾਰਧਾਰਕ ਤੌਰ ਤੇ ਜਮਹੂਰੀ ਅਧਿਕਾਰਾਂ ਨੂੰ ਆਪਣੇ ਨਾਲ ਲੈ ਕੇ ਆਉਂਦਾ ਹੈ। ਉਹਦੀ ਇੱਕ ਖਾਸ ਥਾਂ ਹੁੰਦੀ ਹੈ। ਭਾਵੇਂ ਕਿ ਜਿਸ ਵੇਲੇ ਇਹ ਹੋ ਰਿਹਾ ਸੀ, ਕਿਉਂਕਿ ਉਦੋਂ ਸਰਮਾਏਦਾਰੀ ਵਿਕਸਿਤ ਹੋ ਰਹੀ ਸੀ, ਸਰਮਾਏਦਾਰੀ ਤਕੜੀ ਹੋ ਰਹੀ ਸੀ ਤੇ ਸਰਮਾਏਦਾਰ ਜਮਾਤ ਮਜ਼ਦੂਰਾਂ ਦੇ ਕੋਲੋਂ ਵੱਧ ਕੰਮ ਲੈ ਕੇ, ਘੱਟ ਉਦਰ ਉਜਰਤਾਂ ਦੇ ਕੇ ਉਹਨਾਂ ਦੇ ਕੋਲੋਂ ਚੰਗੀ ਮਨੁੱਖੀ ਜ਼ਿੰਦਗੀ ਜਿਉਣ ਦੇ ਅਧਿਕਾਰ ਵੀ ਖੋਹ ਰਹੇ ਸਨ। ਇਹ ਵੀ ਸਭ ਕੁਝ ਉਸੇ ਵੇਲੇ ਹੋ ਰਿਹਾ ਸੀ ਕਿ ਜੇ ਅਸੀਂ ਜਦੋਂ ਐਂਗਲਸ ਨੇ ਇੰਗਲੈਂਡ ਦੇ ਵਿੱਚ ਜੋ ਮਜ਼ਦੂਰ ਜਮਾਤ ਦੀ ਹਾਲਾਤ ਬਾਰੇ ਲਿਖਿਆ, ਉਹ ਇਸ ਕਰਕੇ ਮਹੱਤਵਪੂਰਨ ਹੈ ਕਿ ਸਰਮਾਏਦਾਰੀ ਨੇ ਜੋ ਮਜ਼ਦੂਰ ਜਮਾਤ ਦੇ ਖਿਲਾਫ ਇੱਕ ਵੱਡਾ ਹਮਲਾ ਵਿੱਢਿਆ ਹੋਇਆ ਸੀ, ਇੱਕ ਉਹ ਪਾਸਾ ਹੈ ਤੇ ਦੂਸਰਾ ਪਾਸਾ ਫਰਾਂਸੀਸੀ ਇਨਕਲਾਬ ਤੋਂ ਬਾਅਦ ਆਜ਼ਾਦੀ ਦਾ, ਬਰਾਬਰੀ ਦਾ ਤੇ ਭਰਾਤਰੀ ਭਾਵ ਦੇ ਜਿਹੜੇ ਨਾਅਰੇ ਸੀ, ਇੱਕ ਉਹਦਾ ਪਾਸਾ ਹੈ। ਇਹ ਉੱਥੇ ਦੋਨੇ ਪ੍ਰਵਿਰਤੀਆਂ ਆਪਣੇ ਤੌਰ ਤੇ ਨਾਲੋਂ ਨਾਲ ਚੱਲਦੀਆਂ ਸਨ। ਤੇ ਇਸ ਕਰਕੇ ਜਿਹੜੇ ਯੂਰਪ ਦੇ ਆਧੁਨਿਕ ਰਾਜ ਹੈ, ਉਹ ਮਜ਼ਦੂਰਾਂ ਦੇ ਖਿਲਾਫ ਵੀ ਸਨ, ਉਹਦੇ ਨਾਲ ਨਾਲ ਉੱਥੇ ਜਮਹੂਰੀ ਕਦਰਾਂ ਕੀਮਤਾਂ ਲੋਕਾਂ ਦੇ ਪੱਧਰ ਤਗੜੀਆਂ ਵੀ ਹੋ ਰਹੀਆਂ ਸਨ, ਜਿਸ ਨੇ ਬਾਅਦ ਦੇ ਵਿੱਚ ਯੂਰਪ ਦੇ ਵਿੱਚ ਕਈ ਇਨਕਲਾਬਾਂ ਨੂੰ ਜਨਮ ਦਿੱਤਾ।